ਕੁਦਰਤ ਬੜੀ ਬੇਅੰਤ ਆ। ਜੇ ਉਹਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਨਾ, ਦੁਨੀਆ ਤੇ ਭੇਜਿਆ, ਤਾਂ ਉਹ ਬੱਚੇ ਨੂੰ ਕਦੇ ਵੀ ਦੁੱਖਾਂ 'ਚ ਨਹੀਂ ਦੇਖ ਸਕਦਾ। ਕੁਝ ਸਾਡੇ ਕੋਲੋਂ ਕਮੀਆਂ ਹੋ ਜਾਂਦੀਆਂ ਨੇ, ਸਾਡੇ ਕੋਲੋਂ ਕੁਝ ਘਾਟਾਂ ਰਹਿ ਜਾਂਦੀਆਂ ਨੇ, ਜਿਹਦੇ ਕਰਕੇ ਸਾਡੇ ਬੱਚੇ ਅਪਾਹਜ ਪੈਦਾ ਹੁੰਦੇ ਨੇ ਜਾਂ ਸਾਡੇ ਬੱਚੇ ਮੰਦ ਬੁੱਧੀ ਪੈਦਾ ਹੁੰਦੇ ਨੇ ਜਾਂ ਵਿਕਾਸ ਰੁਕ ਜਾਂਦਾ ਜਾਂ ਕਹਿ ਦਿੰਦੇ ਨੇ ਦੁਬਲੇ ਪਤਲੇ, ਜਿਵੇਂ ਸਿਹਤ ਨਹੀਂ ਬਣਦੀ ਬੱਚਾ, ਸੋਕੜਾ ਜਿਹਨੂੰ ਕਹਿ ਦਿੰਦੇ ਆ। ਇਹ ਕੁਝ ਕਮੀਆਂ ਸਾਡੀਆਂ ਹੁੰਦੀਆਂ ਨੇ। ਕੁਦਰਤ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ ਜਾਂ ਉਹਨੂੰ ਗਰਭ ਦੇ ਵਿੱਚ ਜਦੋਂ ਬੱਚਾ ਹੁੰਦਾ, ਉਹ ਤੰਦਰੁਸਤ ਹੁੰਦਾ। ਜਦੋਂ ਗਰਭ ਤੋਂ ਬੱਚਾ ਬਾਹਰ ਆਉਂਦਾ, ਉਹ ਕੁਝ ਸਾਡੀਆਂ ਨਲਾਇਕੀਆਂ, ਸਾਡੀਆਂ ਥੋੜ੍ਹੀਆਂ ਜਿਹੀਆਂ ਸਾਡੇ ਕੋਈ ਕਮੀਆਂ ਪੇਸ਼ੀਆਂ ਜਾਂ ਸਾਡੀ ਸਾਂਭ ਸੰਭਾਲ ਵਿੱਚ ਕੋਈ ਦਿੱਕਤ ਆ ਜਾਂਦੀ ਹੈ, ਜਿਹਦੇ ਕਰਕੇ ਬੱਚਿਆਂ ਨੂੰ ਇਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਬ੍ਰੇਨ ਦੇ ਸੈੱਲ ਕੰਮ ਕਰਨਾ ਬੰਦ ਕਰ ਦਿੰਦੇ ਨੇ, ਘਟ ਜਾਂਦੇ ਨੇ, ਬਹੁਤ ਘਟ ਜਾਂਦੇ ਨੇ, ਤਾਂ ਸਾਨੂੰ ਇਦਾਂ ਦੀਆਂ ਪ੍ਰੋਬਲਮਸ ਨਾਲ ਜੂਝਣਾ ਪੈ ਜਾਂਦਾ। ਹੋ ਸਕਦਾ ਕਾਰਨ ਹੋਵੇ ਜਾਂ ਛੋਟੇ ਹੁੰਦੇ ਬੱਚੇ ਨੂੰ ਜਨਮ ਵੇਲੇ ਕੋਈ ਇਦਾਂ ਦੀ ਸਟੀਰੋਇਡ ਮੈਡੀਸਨ ਦਿੱਤੀ ਜਾਵੇ ਜਾਂ ਕੁਝ ਹੋ ਜਾਵੇ, ਉਹਦੇ ਨਾਲ ਸੈਲਸ ਜਿਹੜੇ ਨੇ ਕੰਮ ਪੂਰੇ ਪ੍ਰੋਪਰ ਕਰਦੇ ਨਹੀਂ, ਜਿਹੜਾ ਹਾਈਟ ਵਾਲਾ ਗਲੈਂਡ ਹੁੰਦਾ ਉਹ ਪ੍ਰੋਪਰ ਕੰਮ ਨਹੀਂ ਕਰਦਾ, ਗਰੋਥ ਨਹੀਂ ਕਰਦਾ, ਤਾਂ ਉਹ ਰੁਕ ਜਾਂਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਜੋ ਤੁਸੀਂ ਅੱਜ ਫਿਰ ਸਾਡੇ ਕੋਲ ਆਏ ਹੋ। ਫਾਰੂਕੀ ਸਾਹਿਬ, ਦੇਖੋ, ਕੁਦਰਤ ਬੜੀ ਬੇਅੰਤ ਆ। ਜੇ ਉਹਨੇ ਕਿਸੇ ਬੱਚੇ ਨੂੰ ਜਨਮ ਦਿੱਤਾ ਨਾ, ਦੁਨੀਆ ਤੇ ਭੇਜਿਆ, ਤਾਂ ਉਹ ਬੱਚੇ ਨੂੰ ਕਦੇ ਵੀ ਦੁੱਖਾਂ 'ਚ ਨਹੀਂ ਦੇਖ ਸਕਦਾ। ਕੁਝ ਸਾਡੇ ਕੋਲੋਂ ਕਮੀਆਂ ਹੋ ਜਾਂਦੀਆਂ ਨੇ, ਸਾਡੇ ਕੋਲੋਂ ਕੁਝ ਘਾਟਾਂ ਰਹਿ ਜਾਂਦੀਆਂ ਨੇ, ਜਿਹਦੇ ਕਰਕੇ ਸਾਡੇ ਬੱਚੇ ਅਪਾਹਜ ਪੈਦਾ ਹੁੰਦੇ ਨੇ ਜਾਂ ਸਾਡੇ ਬੱਚੇ ਮੰਦ ਬੁੱਧੀ ਪੈਦਾ ਹੁੰਦੇ ਨੇ ਜਾਂ ਵਿਕਾਸ ਰੁਕ ਜਾਂਦਾ ਜਾਂ ਕਹਿ ਦਿੰਦੇ ਨੇ ਦੁਬਲੇ ਪਤਲੇ, ਜਿਵੇਂ ਸਿਹਤ ਨਹੀਂ ਬਣਦੀ ਬੱਚਾ, ਸੋਕੜਾ ਜਿਹਨੂੰ ਕਹਿ ਦਿੰਦੇ ਆ। ਇਹ ਕੁਝ ਕਮੀਆਂ ਸਾਡੀਆਂ ਹੁੰਦੀਆਂ ਨੇ। ਕੁਦਰਤ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ ਜਾਂ ਉਹਨੂੰ ਗਰਭ ਦੇ ਵਿੱਚ ਜਦੋਂ ਬੱਚਾ ਹੁੰਦਾ, ਉਹ ਤੰਦਰੁਸਤ ਹੁੰਦਾ। ਜਦੋਂ ਗਰਭ ਤੋਂ ਬੱਚਾ ਬਾਹਰ ਆਉਂਦਾ, ਉਹ ਕੁਝ ਸਾਡੀਆਂ ਨਲਾਇਕੀਆਂ, ਸਾਡੀਆਂ ਥੋੜ੍ਹੀਆਂ ਜਿਹੀਆਂ ਸਾਡੇ ਕੋਈ ਕਮੀਆਂ ਪੇਸ਼ੀਆਂ ਜਾਂ ਸਾਡੀ ਸਾਂਭ ਸੰਭਾਲ ਵਿੱਚ ਕੋਈ ਦਿੱਕਤ ਆ ਜਾਂਦੀ ਹੈ, ਜਿਹਦੇ ਕਰਕੇ ਬੱਚਿਆਂ ਨੂੰ ਇਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਫਾਰੂਕੀ ਸਾਹਿਬ, ਜਦੋਂ ਬ੍ਰੇਨ ਦੇ ਸੈੱਲ ਕੰਮ ਕਰਨਾ ਬੰਦ ਕਰ ਦਿੰਦੇ ਨੇ, ਘਟ ਜਾਂਦੇ ਨੇ, ਬਹੁਤ ਘਟ ਜਾਂਦੇ ਨੇ, ਤਾਂ ਸਾਨੂੰ ਇਦਾਂ ਦੀਆਂ ਪ੍ਰੋਬਲਮਸ ਨਾਲ ਜੂਝਣਾ ਪੈ ਜਾਂਦਾ। ਹੁਣ ਮੈਂ ਕਹਾਂ ਜੀ ਉਹ ਜੀ ਬੜੀਆਂ ਪੇਨ ਕਿਲਰ ਖਾਂਦਾ ਸੀ, ਉਹ ਮੈਂ ਨਾ ਉਹਨਾਂ ਦੇ ਮੈਨੂੰ ਮਾਂ-ਬਾਪ ਨੇ ਦੱਸਿਆ, ਨਾ ਮੈਂ ਉਹਨਾਂ ਨੂੰ ਪੁੱਛਿਆ।
ਠੀਕ ਹੈ।
ਹੋ ਸਕਦਾ ਕਾਰਨ ਹੋਵੇ ਜਾਂ ਛੋਟੇ ਹੁੰਦੇ ਬੱਚੇ ਨੂੰ ਜਨਮ ਵੇਲੇ ਕੋਈ ਇਦਾਂ ਦੀ ਸਟੀਰੋਇਡ ਮੈਡੀਸਨ ਦਿੱਤੀ ਜਾਵੇ ਜਾਂ ਕੁਝ ਹੋ ਜਾਵੇ, ਉਹਦੇ ਨਾਲ ਸੈਲਸ ਜਿਹੜੇ ਨੇ ਕੰਮ ਪੂਰੇ ਪ੍ਰੋਪਰ ਕਰਦੇ ਨਹੀਂ, ਜਿਹੜਾ ਹਾਈਟ ਵਾਲਾ ਗਲੈਂਡ ਹੁੰਦਾ ਉਹ ਪ੍ਰੋਪਰ ਕੰਮ ਨਹੀਂ ਕਰਦਾ, ਗਰੋਥ ਨਹੀਂ ਕਰਦਾ, ਤਾਂ ਉਹ ਰੁਕ ਜਾਂਦਾ।
ਠੀਕ ਹੈ।
ਤੇ ਉਹਦੇ ਵਿੱਚ ਫਾਰੂਕੀ ਸਾਹਿਬ, ਜੇ ਇਦਾਂ ਦੀ ਕੋਈ ਆਉਂਦੀ ਆ ਨਾ, ਨੈਚੁਰੋਪੈਥੀ ਵਾਲੇ ਨੂੰ ਜ਼ਰੂਰ ਮਿਲੋ।
ਠੀਕ ਹੈ।
ਜੇ ਆਪਾਂ ਐਲੋਪੈਥੀ ਕੀ ਹੁੰਦੀ ਆ, ਤੁਰੰਤ ਟ੍ਰੀਟਮੈਂਟ, ਜੇ ਐਕਸੀਡੈਂਟਲ ਕੇਸ ਹੋ ਗਏ ਜਾਂ ਕੋਈ ਹੋ ਗਿਆ, ਉਹਦੇ ਵਿੱਚ ਵਧੀਆ ਕੰਮ ਕਰਦੀਆਂ ਨੇ।
ਠੀਕ ਹੈ।
ਅਸੀਂ ਨਹੀਂ ਕਹਿੰਦੇ ਮਾੜਾ ਕੰਮ ਕਰਦੀਆਂ, ਵਧੀਆ ਜਾਨ ਬਚਾ ਜਾਂਦੀਆਂ ਨੇ।
ਠੀਕ ਹੈ।
ਪਰ ਜੇ ਤੁਹਾਨੂੰ ਕ੍ਰੋਨਿਕ ਬਿਮਾਰੀਆਂ ਨੇ, ਭਿਆਨਕ ਬਿਮਾਰੀਆਂ ਨੇ। ਜਾਂ ਤੁਹਾਨੂੰ ਇਦਾਂ ਦਾ ਲੱਗਦਾ ਵੀ ਸਾਡਾ ਬੱਚਾ ਵਿਕਾਸ ਨਹੀਂ ਕਰ ਰਿਹਾ, ਗਰੋਥ ਨਹੀਂ ਕਰ ਰਿਹਾ, ਤਾਂ ਤੁਹਾਨੂੰ ਕਿਸੇ ਨੈਚੁਰੋਪੈਥੀ ਵਾਲੇ ਨੂੰ ਮਿਲਣਾ ਚਾਹੀਦਾ। ਇਲੈਕਟ੍ਰੋਪੈਥੀ ਤਾਂ ਅੰਮ੍ਰਿਤ ਆ ਜੀ ਇਹਦੇ ਲਈ। ਫਾਰੂਕੀ ਸਾਹਿਬ, ਜਿੰਨੀ ਮਰਜ਼ੀ ਪੇਟ ਦੀ ਸਮੱਸਿਆ ਹੋਵੇ, ਪੇਟ 'ਚ ਜਲਨ ਰਹਿੰਦੀ ਹੋਵੇ, ਖੱਟੇ ਡਕਾਰ ਆਉਂਦੇ ਹੋਣ, ਗੈਸ ਬਣਦੀ ਹੋਵੇ, ਰੋਟੀ ਖਾਣ ਤੋਂ ਬਾਅਦ ਅਫਾਰਾ ਆ ਜਾਂਦਾ ਹੋਵੇ, ਤੁਹਾਡੇ ਪੇਟ ਦੇ ਵਿੱਚ ਅਲਸਰ ਰਹਿੰਦੇ ਹੋਣ, ਤੁਹਾਡੀਆਂ ਆਂਤੜੀਆਂ ਦੇ ਵਿੱਚ ਅਲਸਰ ਰਹਿੰਦੇ ਹੋਣ, ਸਾਰੀਆਂ ਦਾ ਹੱਲ ਅੱਜ ਇਹ ਦੋ ਬੂੰਦਾਂ ਕਰਨਗੀਆਂ।
ਕਿਆ ਬਾਤ ਹੈ!
ਇਹ ਅੰਮ੍ਰਿਤ ਕਹਿ ਸਕਦੇ ਆ ਜੀ। ਪੇਟ ਫੁੱਲ ਜਾਂਦਾ ਰੋਟੀ ਖਾਣ ਤੋਂ ਬਾਅਦ, ਇਹਨੂੰ ਤੁਸੀਂ ਪਤਾਸੇ ਦੇ ਉੱਤੇ ਪਾ ਕੇ ਵੀ ਦੋ ਬੂੰਦਾਂ ਮੂੰਹ 'ਚ ਰੱਖ ਸਕਦੇ ਹੋ, ਠੰਡਾ ਕਰਦਾ ਜਾਊ ਅੰਦਰੋਂ।
ਠੀਕ ਹੈ।
ਐ ਪੂਰਾ ਠੰਡਾ, ਜਿਵੇਂ ਕਹਿੰਦੇ ਬਰਫ਼ ਦੀ ਕੋਈ ਮੈਂ ਮੂੰਹ 'ਚ ਰੱਖ ਲਿਆ ਹੁੰਦੀ ਡਲੀ ਹੈ ਨਾ, ਉਹ ਕੰਮ ਕਰਨਾ ਇਹਨੇ।
ਠੀਕ ਹੈ।
ਤੇ ਜੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਪਾ ਕੇ, ਆ ਲਓ, ਇੰਨਾ ਕੁ ਪਾਣੀ ਲੈ ਲੈਣਾ ਸੀ।
ਠੀਕ ਹੈ।
ਇਹਦੇ ਵਿੱਚ
ਇਹ ਤਿੰਨੇ ਚੀਜ਼ਾਂ ਮਿਕਸ ਕੀਤੀਆਂ ਹੋਈਆਂ ਤੁਸੀਂ?
ਤਿੰਨੇ ਚੀਜ਼ਾਂ ਮਿਕਸ ਕਰਕੇ ਤਾਂ ਪਾਣੀ ਬਣ ਜਾਂਦਾ, ਉਹ 'ਚ ਵੀ ਬਣੂਗਾ ਹੁਣ।
ਠੀਕ ਹੈ।
ਆਹ ਦੇਖੋ, ਇਹਦੇ ਵਿੱਚ ਇੱਕ, ਦੋ, ਮੈਂ ਤੁਹਾਨੂੰ ਵੀ ਪਿਆਉਣਾ।
ਅੱਛਾ।
ਇੱਕ, ਦੋ, ਬਸ ਇੰਨੀਆਂ ਬੂੰਦਾਂ ਬਹੁਤ ਨੇ ਫਾਰੂਕੀ ਸਾਹਿਬ, ਬਹੁਤ ਹੀ ਵਧੀਆ ਰਿਜ਼ਲਟ ਨੇ। ਇਹਨੂੰ ਆਹ, ਕਿਆ ਨਜ਼ਾਰੇ ਨੇ, ਪੀ ਕੇ ਦੇਖੋ।
ਅੱਛਾ ਜੀ।
ਜਿਨ੍ਹਾਂ ਦੇ ਤੇਜ਼ਾਬ ਬਣਦਾ, ਕਹਿੰਦੇ ਨੇ ਇੱਥੋਂ ਜਲਦਾ ਹੀ ਰਹਿੰਦਾ, ਪੇਟ ਜਲਦਾ, ਜ਼ਿਆਦਾ ਸਾਨੂੰ ਅਫਾਰਾ ਹੋ ਜਾਂਦਾ। ਮੈਂ ਕਿਹਾ ਜੀ ਬਾਹਲੇ ਵਧੀਆ ਰਿਜ਼ਲਟ ਨੇ ਫਾਰੂਕੀ ਸਾਹਿਬ, ਬਸ ਇੰਨੇ ਹੀ ਕਰਕੇ ਐਦਾਂ ਪੀ ਲੈਣਾ। ਮੈਂ ਕਿਹਾ ਜੀ ਬਾਹਲੇ ਵਧੀਆ ਰਿਜ਼ਲਟ ਨੇ ਫਾਰੂਕੀ ਸਾਹਿਬ, 10 ਤੋਂ 15 ਮਿੰਟ ਦੇ ਵਿੱਚ ਵਿੱਚ ਪੇਟ ਨਾਲ ਲਾ ਦੂ ਤੁਹਾਡਾ ਜਮੇ ਹੀ। ਇਹ ਹੋਰ ਵੀ ਆ, ਜਿਨ੍ਹਾਂ ਦਾ ਪੇਟ ਬਾਹਰ ਨੂੰ ਆ ਗਿਆ, ਪੇਟ ਵਧੀ ਜਾਂਦਾ, ਇਹਨੂੰ ਲਗਾਤਾਰ ਪੀਣਾ ਸ਼ੁਰੂ ਕਰ ਲਓ, ਪੇਟ ਨਾਲ ਲੱਗ ਜੂ।
ਅੱਛਾ ਜੀ।
ਫੁੱਟਬਾਲ ਵਾਂਗੂ ਕਹਿੰਦੇ ਹੁੰਦੇ ਨਾ, ਪੇਟ ਬਾਹਰ ਆ, ਅੰਦਰ ਹੋ ਜੂ। ਲਗਾਤਾਰ ਪੀਓ। ਪੇਟ ਜਿਨ੍ਹਾਂ ਦੇ ਬਲੈਡਰ ਦੀ ਸਵੈਲਿੰਗ ਆ, ਪੁਰਾਣੀ ਸਵੈਲਿੰਗ ਹੋ ਗਈ, ਠੀਕ ਨਹੀਂ ਹੁੰਦੀ, ਜਿਨ੍ਹਾਂ ਦੇ ਬਾਥਰੂਮ ਦੇ ਵਿੱਚ ਜਲਨ ਹੁੰਦੀ ਆ, ਜਿਨ੍ਹਾਂ ਨੂੰ ਕਹਿੰਦੇ ਹੁੰਦੇ ਨੇ ਵਾਰ-ਵਾਰ ਯੂਟੀਆਈ ਇਨਫੈਕਸ਼ਨ ਹੁੰਦੀ ਆ, ਉਹਨਾਂ ਲਈ ਤਾਂ ਫਾਰੂਕੀ ਸਾਹਿਬ ਬਹੁਤ ਵਧੀਆ ਰਿਜ਼ਲਟ ਆ।
ਹਾਂਜੀ। ਠੀਕ ਹੈ।
ਜੇ ਤੁਹਾਡੇ ਬਲੈਡਰ ਦੇ ਵਿੱਚ, ਆ ਦੇਖੋ ਮੈਨੂੰ ਡਕਾਰ ਵੀ ਆ ਗਿਆ।
ਹਾਂਜੀ ਹਾਂਜੀ।
ਜੇ ਤੁਹਾਨੂੰ ਬਲੈਡਰ ਦੇ ਵਿੱਚ ਸੋਜ ਆ ਗਈ ਨਾ, ਇੱਥੇ ਸੋਜ ਆ ਗਈ, ਇਹਦੀਆਂ ਤੁਸੀਂ 2 ਦਿਨ ਲਗਾਤਾਰ ਦੋ ਦੋ ਬੂੰਦਾਂ ਪਾ ਕੇ ਪਾਣੀ 'ਚ, ਕੋਸੇ ਪਾਣੀ 'ਚ ਪੀਣੀਆਂ ਸ਼ੁਰੂ ਕਰ ਦਿਓ, ਤੁਹਾਨੂੰ ਇੱਕ ਤਾਂ ਦਰਦ ਠੀਕ ਕਰੂ, ਇੱਕ ਤੁਹਾਡੀ ਜਿਹੜੀ ਸਵੈਲਿੰਗ ਆ ਉਹਨੂੰ ਠੀਕ ਕਰ ਦੂ। ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਇਹ ਫਾਰੂਕੀ ਸਾਹਿਬ, ਜਦੋਂ ਨਾ ਸਾਡਾ ਪੇਟ ਫੁੱਲਦਾ, ਪੇਟ ਫੁੱਲ ਕੇ ਜਿਹੜੇ ਬਬਲਸ ਹੁੰਦੇ ਨੇ, ਕਹਿੰਦੇ ਹੁੰਦੇ ਨੇ ਫੁੱਟਦੇ ਹੁੰਦੇ ਨੇ ਉਹ।
ਹਾਂਜੀ।
ਜਦੋਂ ਗੈਸ ਬਣ ਜਾਂਦੀ ਹੈ ਕਈਆਂ ਨੂੰ ਕੀ ਹੁੰਦਾ, ਉਹ ਬਬਲਸ ਫੁੱਟਦੇ ਨਹੀਂਗੇ।
ਠੀਕ ਹੈ।
ਉਹ ਜਿਹੜੇ ਬਬਲਸ ਨੇ ਉਹ ਵੱਧਦੇ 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 ਉਹ ਸਾਨੂੰ ਅਫਾਰਾ ਜਿਹਾ ਟਾਈਪ ਕਰ ਦਿੰਦੇ ਨੇ।
ਠੀਕ ਹੈ।
ਇਹਨਾਂ ਦਾ ਕੰਮ ਕੀ ਹੁੰਦਾ, ਜਿਹੜੀਆਂ ਐਲੋਪੈਥੀ ਮੈਡੀਸਨ ਅਸੀਂ ਵਗੈਰਾ ਲੈਂਦੇ ਆ, ਕੋਈ ਪੈਂਟਾਪ੍ਰਜ਼ੋਲ ਜਾਂ ਕੋਈ ਇਦਾਂ ਦੇ ਲੈਂਦੇ ਨੇ, ਉਹਨਾਂ ਨੇ ਉਹ ਜਿਹੜੇ ਬਬਲਸ ਨੇ ਉਹਨਾਂ ਨੂੰ ਫੋੜਨਾ ਹੁੰਦਾ, ਫੋੜ ਕੇ ਜਿਹੜੀ ਗੈਸ ਨੂੰ ਸ਼ਾਂਤ ਕਰ ਦਿੰਦੇ ਨੇ। ਉਹੀ ਚੀਜ਼ ਅੱਜ ਇਹਨੇ ਕਰਨੀ ਆ। ਇਹ ਮੰਨ ਲਓ ਇੱਕ ਤੁਹਾਡਾ ਦੇਸੀ ਪੈਂਟਾਪ੍ਰਜ਼ੋਲ ਅੱਜ ਤਿਆਰ ਕਰਤਾ ਆਪਾਂ। ਇਹ ਪੈਂਟਾਪ੍ਰਜ਼ੋਲ ਇਦਾਂ ਦਾ ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਘਰੇ ਬਣਾ ਕੇ ਰੱਖ ਲਓ, ਆਪਣੇ ਬੱਚਿਆਂ ਨੂੰ ਦੇ ਦਿਓ। ਇਹਨੂੰ ਆਪਾਂ 1 ਸਾਲ ਦੇ ਬੱਚੇ ਨੂੰ ਵੀ ਦੇ ਸਕਦੇ ਆ। ਉਹਨੂੰ ਆਪਾਂ ਡੋਜ਼ ਘਟਾ ਦੇਣੀ ਆ, ਇੱਕ ਛੋਟੀ ਜਿਹੀ ਬੂੰਦ ਦੇਣੀ ਹੁੰਦੀ ਆ ਉਹਦੀ। ਇਹਨੂੰ ਪਤਾਸੇ ਦੇ ਪਾ ਕੇ ਵੀ ਲੈ ਸਕਦੇ, ਇਹਨੂੰ ਪਾਣੀ 'ਚ ਪਾ ਕੇ ਵੀ ਲੈ ਸਕਦੇ ਆ। ਫਰੂਕੀ ਸਾਹਿਬ, ਇੱਕ ਇੱਥੇ ਮੈਂ ਨਾ ਹੁਣ ਇੱਕ ਤੇਲ ਵੀ ਰੱਖਿਆ ਹੋਇਆ। ਹੁਣ ਇਹ ਜੋੜਾਂ ਦੇ ਦਰਦ ਵਾਲਿਆਂ ਤੇ ਮੈਂ ਇਹਦੇ ਵਿੱਚ ਇੱਕ ਆਪਾਂ ਇੱਕ ਤੇਲ ਵੀ ਰੱਖਿਆ ਫਰੂਕੀ ਸਾਹਿਬ, ਜਿਨ੍ਹਾਂ ਦੇ ਜੋੜਾਂ 'ਚ ਦਰਦ ਬਹੁਤ ਜ਼ਿਆਦਾ ਰਹਿੰਦਾ। ਜਿਹੜੇ ਕਹਿੰਦੇ ਨਾ ਸਾਡੇ ਜੋੜਾਂ 'ਚ ਦਰਦ ਬਹੁਤ ਰਹਿੰਦਾ, ਮੇਰੇ ਤੋਂ ਤਾਂ ਉੱਠਣ ਨੂੰ ਮੇਰਾ ਜੀ ਨਹੀਂ ਕਰਦਾ, ਮੇਰੇ ਤਾਂ ਤੁਰ ਨਹੀਂ ਹੁੰਦਾ, ਗੋਡੇ ਆਕੜੇ ਪਏ ਨੇ, ਗੋਡੇ ਸਿੱਧੇ ਨਹੀਂ ਹੁੰਦੇ, ਖੜ ਨਹੀਂ ਹੁੰਦਾ, ਬੈਠ ਨਹੀਂ ਹੁੰਦਾ, ਰਾਤ ਨੂੰ ਪਾਸੇ ਹੀ ਲੈਂਦਾ ਰਹਿਣਾ, ਜੇ ਇੱਧਰ ਨੂੰ ਪੈ ਗਿਆ ਤਾਂ ਦਰਦਾਂ ਸ਼ੁਰੂ ਨੇ, ਦੂਏ ਪਾਸੇ ਨੂੰ ਕਰਵਟ, ਇੱਧਰ ਨੂੰ ਕਰਵਟ, ਹਨਾ। ਜਿਹੜੇ ਪਾਸੇ ਮਾਰਦੇ ਆ ਉਹਨਾਂ ਲਈ ਬਹੁਤ ਵਧੀਆ ਰਿਜ਼ਲਟ ਆ। ਗਠੀਏ ਵਾਲਿਆਂ ਨੂੰ ਬਹੁਤ ਵਧੀਆ ਰਿਜ਼ਲਟ ਆ ਫਰੂਕੀ ਸਾਹਿਬ। ਇਹਨੂੰ ਤੁਸੀਂ ਰਾਤ ਨੂੰ ਗੋਡਿਆਂ ਦੇ ਉੱਤੇ ਲਾ ਕੇ ਸੌਂ ਜਾਓ, ਸਵੇਰ ਨੂੰ ਗੋਡਿਆਂ ਦਾ ਦਰਦ ਖਤਮ ਕਰ ਦਿੰਦਾ ਹੈ।
ਕੀ ਬਾਤ।
ਫਾਸਟ ਰਿਜ਼ਲਟ ਆ।
ਰਾਤੋਂ ਰਾਤ?
ਰਾਤੋਂ ਰਾਤ ਆ ਜੀ, ਇਹ ਫਾਸਟ ਰਿਜ਼ਲਟ ਆ। ਘਰੇ ਦਿੱਤੀ ਆ ਤੁਹਾਨੂੰ ਨੁਸਖਾ, ਘਰੇ ਕਰਕੇ ਦੇਖਿਓ, ਅਜ਼ਮਾ ਕੇ ਦੇਖਿਓ, ਫਿਰ ਮੈਨੂੰ ਫੋਨ ਕਰਕੇ ਦੱਸਿਓ। ਇਹਦੇ ਵਿੱਚ ਫਰੂਕੀ ਸਾਹਿਬ ਵੈਸਲੀਨ ਲੈ ਲੈਣੀ ਆ।
ਅੱਛਾ ਜੀ।
ਵੈਸਲੀਨ ਲੈ ਲਓ, ਪੈਟਰੋਲੀਅਮ ਜੈਲੀ ਜਿਹਨੂੰ ਕਹਿੰਦੇ ਆ, ਲੈ ਕੇ ਉਹਦੇ ਵਿੱਚ ਦੋ ਬੂੰਦਾਂ ਪਾਉਣੀਆਂ ਨੇ, ਚੰਗੀ ਤਰ੍ਹਾਂ ਮਿਕਸ ਕਰ ਲੈਣੀ, ਉਹਦੀ ਬਾਮ ਬਣ ਗਈ। ਮੱਥੇ ਤੇ ਲਾ ਲਓ, ਨੱਕ ਤੇ ਲਾ ਲਓ, ਛਾਤੀ ਜਾਮ ਹੋ ਗਈ ਛਾਤੀ ਤੇ ਲਾ ਲਓ, ਜਦੇ ਖੋਲ ਦੇਣੀ ਆ। ਜ਼ੁਕਾਮ ਹੋ ਗਿਆ ਤੁਹਾਨੂੰ, ਆਹ ਕਾਟਨ ਪਈ ਆ ਸਾਡੇ ਕੋਲੇ। ਇੰਨੀ ਕੁ ਕਾਟਨ ਲਓ।
ਠੀਕ ਹੈ।
ਇੱਕ, ਦੋ, ਦੋ ਬੂੰਦਾਂ ਪਾਓ ਇਹਨੂੰ ਸੁੰਘ ਲਓ।
ਅੱਛਾ ਜੀ, ਸੁੰਘਣ ਨਾਲ ਵੀ ਜ਼ੁਕਾਮ?
ਨੱਕ ਸੁੰਘ ਲਓ ਜੀ, ਜਿਹਦਾ ਨੱਕ ਜਾਮ ਰਹਿੰਦਾ, ਬੰਦ ਰਹਿੰਦਾ, ਨੱਕ ਖੁੱਲ ਜੂ, ਨਾਲੇ ਸਿਰ ਨੂੰ ਆਰਾਮ ਮਿਲੂਗਾ ਤੁਹਾਡੇ ਜਿਹਦਾ ਸਿਰ ਦਰਦ ਕਰਦਾ। ਜੇ ਜ਼ਿਆਦਾ ਹੀ ਸਿਰ ਦਰਦ ਕਰਦਾ, ਵੈਸਲੀਨ ਦੇ ਵਿੱਚ ਪਾਓ ਦੋ ਬੂੰਦਾਂ।
ਅੱਛਾ ਜੀ।
ਚੰਗੀ ਤਰ੍ਹਾਂ ਮਿਕਸ ਕਰੋ, ਬਾਮ ਬਣਾ ਕੇ ਲਾ ਲਓ, ਸਿਰ ਦਰਦ ਨੂੰ ਆਰਾਮ ਮਿਲ ਜਾਂਦਾ।
ਕਿਆ ਬਾਤ।
ਅੱਖਾਂ 'ਚ ਠੰਡਕ ਆ ਜਾਂਦੀ ਆ, ਨੱਕ ਜਿਹੜਾ ਬਲੌਕ ਆ ਉਹ ਖੁੱਲ ਜਾਂਦਾ। ਜਿਨ੍ਹਾਂ ਦੇ ਗਲੇ ਦੇ ਵਿੱਚ ਖਾਰਸ਼ ਰਹਿੰਦੀ ਆ, ਗਲੇ ਦੇ ਵਿੱਚ ਇਨਫੈਕਸ਼ਨ ਰਹਿੰਦੀ ਆ, ਗਲਾ ਖਰਾਬ ਹੋ ਜਾਂਦਾ ਫਰੂਕੀ ਸਾਹਿਬ, ਉਹਨੇ ਕੋਸੇ ਪਾਣੀ ਦੇ ਵਿੱਚ ਦੋ ਬੂੰਦਾਂ ਪਾ ਕੇ ਇਹਦੇ ਗਰਾਰੇ ਕਰਨੇ ਆ ਸਵੇਰੇ ਸ਼ਾਮ।
ਅੱਛਾ, ਗਲੇ ਵਾਲੇ ਵਾਸਤੇ?
ਗਲੇ ਵਾਲਿਆਂ ਵਾਸਤੇ, ਜਿਨ੍ਹਾਂ ਦੇ ਗਲੇ 'ਚ ਇਨਫੈਕਸ਼ਨ ਹੁੰਦੀ ਆ।
ਬਾਤ ਹੈ।
ਗਰਾਰੇ ਕਰਨੇ ਸ਼ੁਰੂ ਕਰ ਦਿਓ, ਪਹਿਲੀ ਖੁਰਾਕ ਦੇ ਨਾਲ, ਪਹਿਲੀ ਗਰਾਰਿਆਂ ਦੇ ਨਾਲ ਤੁਹਾਨੂੰ ਅੱਧਾ ਆਰਾਮ ਮਿਲ ਜਾਣਾ। ਇੰਨੀ ਵਧੀਆ ਚੀਜ਼ ਆ ਇਹ, ਮੈਂ ਕਿਹਾ ਜਿੰਨੇ ਹੀ ਕਹਿ ਦੋ, ਇਹਨੂੰ ਹਰ ਘਰ ਦੇ ਵਿੱਚ ਬਣਾ ਕੇ ਰੱਖਣਾ ਚਾਹੀਦਾ। ਇਹ ਕੋਈ ਵੀ ਇਹਦੇ ਫਰੂਕੀ ਸਾਹਿਬ ਅੱਜ ਤੱਕ ਸਾਈਡ ਇਫੈਕਟ ਨਹੀਂ ਦੇਖਣ ਨੂੰ ਮਿਲੇ। ਇੱਕ ਸਿਰਫ ਪ੍ਰੈਗਨੈਂਟ ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੇ ਆਪਣੇ ਡਾਕਟਰ ਨਾਲ ਸਲਾਹ ਕਰਕੇ ਫੇਰ ਲੈਣੀ। ਸਾਹਿਬ, ਇਹ ਉਹਦੇ ਤੇ ਤਾਂ ਬਹੁਤ ਵਧੀਆ ਕੰਮ ਕਰਦਾ। ਜੇ ਤੁਹਾਡੇ ਕੋਲ ਪਿਆਜ਼ ਦਾ ਰਸ ਵੀ ਹੈ ਨਹੀਂ ਨਾ, ਤੁਸੀਂ ਇਹਨੂੰ ਪਾਣੀ 'ਚ ਪਾ ਕੇ ਵੀ ਲੈ ਸਕਦੇ ਹੋ, ਤਾਂ ਵੀ ਜਿਹੜੀ ਘਬਰਾਹਟ ਆ, ਉਲਟੀ ਆਉਂਦੀ ਆ, ਉਲਟੀ ਆਉਂਦੀ ਨਹੀਂ, ਘਬਰਾਹਟ ਹੁੰਦੀ ਆ, ਉਹਦਾ ਰੰਗ ਕੀ ਹੈ ਨਾ, ਕਈਆਂ ਦਾ ਮੇਰੇ ਕੋਲ ਪੇਸ਼ੈਂਟ ਆਉਂਦੇ ਨੇ, ਕਹਿੰਦੇ ਜਦੋਂ ਅਸੀਂ ਸਫ਼ਰ ਕਰਦੇ ਹਾਂ ਬੱਸ ਦੇ ਵਿੱਚ ਤੇਲ ਜਿਹਾ ਚੜ੍ਹ ਕੇ ਰੰਗ ਪੀਲਾ ਹੋ ਜਾਂਦਾ।
ਹੂੰ ਹੂੰ
ਰੰਗ ਪੀਲਾ ਹੋ ਜਾਂਦਾ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਆ, ਉਹਦੇ ਤੋਂ ਬਾਅਦ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਉਲਟੀਆਂ ਦੇ ਨਾਲ ਬੰਦਾ ਨਾ ਤਾਂ ਫਿਰ ਸਫ਼ਰ ਕਰਨ ਜੋਗਾ।
ਠੀਕ ਹੈ।
ਇੱਕ ਤਾਂ ਅਗਲੇ ਨੇ ਜਾਣਾ ਹੁੰਦਾ ਘੁੰਮਣ ਫਿਰਨ, ਉਹ ਲਈ ਫਿਰਦਾ ਹੁੰਦਾ ਅਗਲਾ ਡਾਕਟਰ ਕੋਲੇ, ਅਗਲਾ ਕਹਿੰਦਾ ਯਾਰ ਸਾਡਾ ਵੀ ਟੂਰ ਖਰਾਬ ਕਰਤਾ, ਹਨਾ।
ਠੀਕ ਹੈ। ਸਹੀ ਗੱਲ ਹੈ ਜੀ, ਸਹੀ।
ਉਹ ਚੀਜ਼ਾਂ ਲਈ ਇਹ ਬਹੁਤ ਵਧੀਆ। ਫਰੂਕ ਸਾਹਿਬ, ਇੰਨੀ ਕੁ ਸ਼ੀਸ਼ੀ 'ਚ ਪਾ ਕੇ ਤੁਸੀਂ, ਹਨਾ, ਕੋਈ ਡ੍ਰੌਪਰ ਵਾਲੀ ਸ਼ੀਸ਼ੀ ਲੈ ਲਓ, ਉਹਦੇ ਵਿੱਚ ਪਾ ਕੇ ਬੈਗ 'ਚ ਪਾ ਕੇ ਲੈ ਜਾਓ।
ਠੀਕ ਹੈ।
ਤੁਹਾਡਾ ਮਨ ਪਹਿਲਾਂ ਬੱਸ 'ਚ ਸਫ਼ਰ ਕਰਨ ਤੋਂ ਪਹਿਲਾਂ ਹੀ ਬੈਠਣ ਤੋਂ ਦੋ ਬੂੰਦਾਂ ਪਾਓ, ਪਾਣੀ ਪੀ ਲਓ, ਜਾਂ ਫਿਰ ਪਤਾਸਾ ਲੈ ਲਓ, ਪਤਾਸੇ ਦੇ ਉੱਤੇ ਦੋ ਬੂੰਦਾਂ ਪਾਓ, ਮੂੰਹ 'ਚ ਰੱਖ ਲਓ, ਚੂਸੋ ਇਹਨੂੰ, ਹੌਲੀ ਹੌਲੀ ਅੰਦਰ ਜਾਵੇ ਤੁਹਾਡੇ। ਮੈਂ ਕਿਹਾ ਜੀ ਘਬਰਾਹਟ ਹੋ ਹੀ ਨਹੀਂ ਸਕਦੀ।
ਠੀਕ ਹੈ।
ਮੈਂ ਕਿਹਾ ਜਿਨ੍ਹਾਂ ਦੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਆ, ਫਰੂਕੀ ਸਾਹਿਬ ਰਹਿ ਗਿਆ ਸੀਗਾ, ਤੁਸੀਂ ਦੱਸਤਾ ਵਧੀਆ, ਜਿਨ੍ਹਾਂ ਦੇ ਮੂੰਹ ਦੇ ਵਿੱਚ ਸਮੈਲ ਆਉਂਦੀ ਆ, ਉਹ ਇਹਦਾ ਕੁਰਲਾ ਕਰਨ ਨਾਲ ਉਹਦੇ ਨਾਲ ਜਿਹੜੀ ਮੂੰਹ ਦੀ ਦੁਰਗੰਧ ਹੁੰਦੀ ਆ, ਸਮੈਲ ਹੁੰਦੀ ਆ, ਉਹ ਠੀਕ ਹੋ ਜਾਂਦੀ ਆ ਫਰੂਕੀ ਸਾਹਿਬ।
ਹਾਂਜੀ। ਹੂੰ। ਜੀ। ਹੂੰ। ਇਹ ਆਉਂਦੀ ਕਿਉਂ ਹੈ?
ਇਹ ਦੇਖੋ ਹੁਣ ਫਰੂਕੀ ਸਾਹਿਬ, ਕਈਆਂ ਦੇ ਨਾ ਲੀਵਰ ਦੀ, ਜੇ ਲੀਵਰ ਫੈਟੀ ਆ ਤਾਂ ਵੀ ਮੂੰਹ 'ਚੋਂ ਆਉਣ ਲੱਗ ਜਾਂਦੀ।
ਅੱਛਾ।
ਜੇ ਮਸੂੜਿਆਂ ਦੀ ਪ੍ਰੋਬਲਮ ਆ, ਮਸੂੜਿਆਂ 'ਚ ਖੂਨ ਹੁੰਦਾ, ਇਨਫੈਕਸ਼ਨ ਬਾਰ-ਬਾਰ ਰਹਿੰਦੀ ਆ, ਤੁਹਾਡੇ ਦੰਦ ਵੀਕ ਹੋ ਗਏ, ਕਮਜ਼ੋਰ ਹੋ ਗਏ, ਮਸੂੜੇ ਫੁੱਲਦੇ ਆ, ਤੁਹਾਡੇ ਮੂੰਹ 'ਚ ਤਾਂ ਵੀ ਬਦਬੂ ਆਉਂਦੀ ਜੀ।
ਹੂੰ। ਹੂੰ। ਓਕੇ ਜੀ। ਜੀ।
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਮੈਂ ਦੱਸਦਾ, ਜਿਵੇਂ ਮੈਡਮ ਨੇ ਦੱਸਿਆ ਪਿਆਜ਼ ਦੇ ਰਸ ਦੇ ਵਿੱਚ 2 ਤੋਂ 3 ਬੂੰਦਾਂ ਪਾਉਣ ਨਾਲ ਉਲਟੀ ਬੰਦ ਹੋ ਜਾਂਦੀ ਹੈ, ਇਹਦੇ ਨਾਲ ਦਸਤ ਵੀ ਬੰਦ ਹੋ ਜਾਂਦੇ ਆ ਫਰੂਕੀ ਸਾਹਿਬ, ਜਿਨ੍ਹਾਂ ਨੂੰ ਲੈਟਰਿਨ ਨਾਲ ਲੱਗ ਜਾਂਦੀ।
ਅੱਛਾ।
ਫਰੂਕੀ ਸਾਹਿਬ, ਗਰਮੀਆਂ ਦੇ ਟਾਈਮ 'ਚ ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਹੂੰ। ਠੀਕ ਹੈ।
ਜੇ ਤੁਸੀਂ 2 ਚਮਚ ਪਿਆਜ਼ ਦਾ ਰਸ, 2 ਬੂੰਦਾਂ ਅੰਮ੍ਰਿਤ ਧਾਰਾ ਦੀਆਂ, ਇਹਨੂੰ ਅੰਮ੍ਰਿਤ ਧਾਰਾ ਕਿਹਾ ਜਾਂਦਾ, ਮੈਂ ਅੰਮ੍ਰਿਤ ਦਾ ਨਾਮ ਤਾਂ ਲੈਂਦਾ ਸੀ, ਇਹਨੂੰ ਅੰਮ੍ਰਿਤ ਧਾਰਾ ਕਿਹਾ ਜਾਂਦਾ, ਅੰਮ੍ਰਿਤ ਧਾਰਾ ਇਹਨੂੰ ਕਿਹਾ ਜਾਂਦਾ, ਅੰਮ੍ਰਿਤ ਧਾਰਾ ਬਣ ਗਿਆ ਇਹ।
ਅੱਛਾ। ਅੰਮ੍ਰਿਤ ਧਾਰਾ।
ਇਹਦੀਆਂ 2 ਬੂੰਦਾਂ ਅੰਮ੍ਰਿਤ ਧਾਰਾ ਦੀਆਂ ਤੁਸੀਂ ਪਿਆਜ਼ ਦੇ ਰਸ ਦੇ ਵਿੱਚ ਮਿਲਾ ਕੇ ਬੱਚੇ ਨੂੰ ਦੇ ਦਿਓ, ਜਿਹੜੇ ਦਸਤ ਉਹਨੂੰ ਵਾਰ-ਵਾਰ ਆਉਂਦੇ ਸੀਗੇ, ਹੌਲੀ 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 ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਇੱਕ ਗਰਮੀਆਂ ਦਾ ਟਾਈਮ ਚੱਲਦਾ ਫਰੂਕੀ ਸਾਹਿਬ, ਸਭ ਤੋਂ ਵੱਡਾ ਇਹਦਾ ਰਿਜ਼ਲਟ ਮੈਂ ਤੁਹਾਨੂੰ ਦੱਸਦਾ ਜਿਹੜਾ ਅਸੀਂ ਦੇਖਣ ਨੂੰ ਦੇਖਿਆ ਸੀ, ਤੇ ਜਿਹਨੂੰ ਲੂ ਲੱਗ ਜਾਂਦੀ ਆ, ਗਰਮੀ ਲੱਗ ਜਾਂਦੀ ਆ, ਬਾਹਰ ਲੋਕ ਜਿਹੜੇ ਮੰਨ ਲਓ ਡਿਲੀਵਰੀ ਵਾਲੇ ਨੇ ਜਾਂ ਕੋਈ ਹਨਾ ਇਦਾਂ ਦਾ ਕੋਈ ਕੰਮ ਕਰਦੇ ਨੇ, ਬਾਹਰ ਸਕੂਟਰ ਮੋਟਰਸਾਈਕਲ ਤੇ ਹੀ ਫਿਰਨਾ, ਧੁੱਪ 'ਚ ਹੀ ਫਿਰਨਾ, ਉਹ ਅੰਮ੍ਰਿਤ ਧਾਰਾ ਆਪਣੇ ਬੈਗ 'ਚ ਪਾ ਕੇ ਰੱਖ ਲਿਆ ਕਰਨ।
ਹੂੰ। ਹਾਂਜੀ। ਹਾਂਜੀ। ਠੀਕ ਹੈ।
ਸਵੇਰੇ ਨਿਕਲਣ ਤੋਂ ਪਹਿਲਾਂ 2 ਬੂੰਦਾਂ ਇਹਦੀਆਂ ਪੀ ਲਿਆ ਕਰਨ। ਫਰੂਕੀ ਸਾਹਿਬ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਡੇਲੀ ਵੀ ਯੂਜ਼ ਕਰ ਸਕਦੇ ਹਾਂ ਅਸੀਂ।
ਠੀਕ ਹੈ।
ਇਹਦਾ ਇੱਕ ਛੋਟਾ ਜਿਹਾ ਸਾਈਡ ਇਫੈਕਟ ਆ, ਕੀ ਆ ਉਹ? ਜੇ ਤੁਸੀਂ ਇਹਦੀਆਂ ਬੂੰਦਾਂ ਵੱਧ ਲੈ ਲਈਆਂ, ਥੋੜੀ ਜਿਹੀ ਪੇਟ ਦੇ ਵਿੱਚ ਜਲਨ ਹੋਊਗੀ ਜ਼ਿਆਦਾ ਲੈਣ ਨਾਲ। ਉਹ ਆਪਾਂ ਲਿਮਟ ਨਾਲ ਲਿਆ ਨਾ, ਆਪਾਂ ਇਹਦੀਆਂ 2 ਹੀ ਬੂੰਦਾਂ ਲਈਆਂ ਨੇ, 1 ਤੋਂ 2 ਬੂੰਦਾਂ ਲੈਂਦੇ ਹੋ ਤਾਂ ਤੁਹਾਡੀ ਗੈਸ, ਤੇਜ਼ਾਬ, ਜਲਨ ਨੂੰ ਠੀਕ ਕਰਦਾ।
ਅੱਛਾ।
ਜੇ ਇਹਦੀ ਡੋਜ਼ ਵਧਾ ਲਓਗੇ ਤੁਸੀਂ, 10-12 ਬੂੰਦਾਂ ਲੈ ਲਈਆਂ, ਤਾਂ ਉਹ ਫਿਰ ਪੇਟ 'ਚ ਜਲਨ ਕਰੂ।
ਵੀ
ਠੀਕ ਹੈ ਜੀ।
ਥੋੜਾ ਟਾਈਮ।
ਇਹ ਉਲਟ ਹੁਣ ਕੋਈ ਵੀ ਮੈਡੀਸਨ ਆ, ਉਹਦੇ ਤਰੀਕੇ ਹੁੰਦੇ ਨੇ, ਇੱਕੋ ਹੀ ਮੈਡੀਸਨ ਲੂਜ ਮੋਸ਼ਨ ਲਾ ਵੀ ਦਿੰਦੀ ਆ, ਲੂਜ ਮੋਸ਼ਨ ਹਟਾ ਵੀ ਦਿੰਦੀ ਆ।
ਠੀਕ ਹੈ। ਠੀਕ ਹੈ।
ਇਹ ਇੱਕੋ ਹੀ ਮੈਡੀਸਨ ਕੰਮ ਕਰ ਜਾਂਦੀ ਹੈ, ਹਨਾ।
ਜੀ ਜੀ।
ਇਹਦੇ ਵਿੱਚ ਸਾਨੂੰ ਡੋਜ਼ ਦਾ ਪਤਾ ਹੋਣਾ ਚਾਹੀਦਾ ਸੀ ਕਿੰਨੀ ਡੋਜ਼ ਲੈਣੀ ਹੈ, ਕਿੰਨੀ ਕੁਆਂਟੀਟੀ ਲੈਣੀ ਹੈ ਇਹਦੀ, ਉਸ ਹਿਸਾਬ ਨਾਲ ਤੁਸੀਂ ਮੈਡੀਸਨ ਯੂਜ਼ ਕਰਦੇ ਹੋ, ਤੁਸੀਂ ਇਸਤੇਮਾਲ ਕਰਦੇ ਹੋ।
ਹੂੰ। ਹੂੰ।
ਫਰੂਕੀ ਸਾਹਿਬ, ਮੈਂ ਕਹਿੰਦਾ ਜੀ ਸੋਨੇ ਦੇ ਸੁਹਾਗੇ ਵਾਲੇ ਰਿਜ਼ਲਟ, ਬਹੁਤ ਵਧੀਆ ਰਿਜ਼ਲਟ, ਅੰਮ੍ਰਿਤ ਸਮਾਨ ਰਿਜ਼ਲਟ ਮਿਲਦੇ ਨੇ।
ਜੀ ਜੀ।
ਉਹ ਦੇਖੋ ਮੈਡਮ ਲਈ ਬੈਠੇ ਆ, ਜਿਵੇਂ ਅਕਸਰ ਮੈਡਮ ਬੂੰਦਾਂ ਦਿਖਾਉਂਦੇ ਨੇ ਸਾਡੀਆਂ ਇਲੈਕਟ੍ਰੋਪੈਥੀ ਦੀਆਂ, ਜਿਹਨੂੰ ਮੈਂ ਅੰਮ੍ਰਿਤ ਕਹਿੰਦਾ, ਉਹ ਸਾਡਾ ਪਿਆਰ ਹੈ ਜੀ।
ਅੱਛਾ। ਠੀਕ ਹੈ।
ਉਹ ਲਓ, ਉਹ ਬੂੰਦਾਂ ਵੀ ਏਦਾਂ ਹੀ ਕੰਮ ਕਰਦੀਆਂ ਜੀ।
ਠੀਕ ਹੈ। ਅੱਛਾ।
ਉਹ ਬੂੰਦਾਂ ਵੀ ਤੁਹਾਨੂੰ ਏਦਾਂ ਹੀ ਪੇਟ ਸਾਫ਼ ਤੁਹਾਡਾ, ਤੁਹਾਨੂੰ ਤੇਜ਼ਾਬ, ਗੈਸ, ਕਬਜ਼, ਜਿੰਨੇ ਵੀ ਅਲਸਰ ਨੇ ਪੇਟ ਦੇ, ਸੰਗ੍ਰਹਿਣੀ ਵਰਗੀਆਂ ਬਿਮਾਰੀਆਂ, ਬਵਾਸੀਰ ਨੂੰ, ਮੈਂ ਕਿਹਾ ਜੀ ਜਿੰਨੀਆਂ ਬਿਮਾਰੀਆਂ ਗਿਣਾ ਲਈਏ ਉਨੀਆਂ ਥੋੜ੍ਹੀਆਂ। ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕੰਮ ਕਰਦੀਆਂ ਨੇ, ਅੰਮ੍ਰਿਤ ਸਮਾਨ ਕੰਮ ਕਰਦੀਆਂ ਨੇ, ਬਹੁਤ ਵਧੀਆ ਰਿਜ਼ਲਟ ਨੇ।
ਠੀਕ ਹੈ।
ਜੇ ਸਾਡੇ ਦੱਸੇ ਅਨੁਸਾਰ ਪਰਹੇਜ਼ ਕਰਦੇ ਹੋ ਤਾਂ ਕਦੇ ਇਲੈਕਟ੍ਰੋਪੈਥੀ ਫਰੂਕੀ ਸਾਹਿਬ ਨਿਰਾਸ਼ ਨਹੀਂ ਕਰਦੀ। ਜਿਹੜੇ ਸਾਡੀ ਇਲੈਕਟ੍ਰੋਪੈਥੀ ਆ, ਯੂਰਿਕ ਐਸਿਡ ਨੂੰ ਜੜ੍ਹ ਚੋਂ ਖਤਮ ਕਰ ਦਿੰਦੀ ਆ।
ਠੀਕ ਹੈ।
ਫਰੂਕੀ ਸਾਹਿਬ, ਯੂਰਿਕ ਐਸਿਡ ਵੱਧਦਾ ਕਿਉਂ ਆ?
ਹੂੰ।
ਜਦੋਂ ਸਾਡੀਆਂ ਕਿਡਨੀਆਂ ਕੰਮ ਘੱਟ ਕਰਨਾ ਸ਼ੁਰੂ ਕਰ ਦਿੰਦੀਆਂ ਨੇ, ਗੰਦਗੀ ਨੂੰ ਬਾਹਰ ਨਹੀਂ ਕੱਢਦੀਆਂ, ਜਿਹੜੀ ਗੰਦਗੀ ਆ ਉਹਨੂੰ ਬੈਕ ਖਿੱਚਦੀਆਂ ਨੇ, ਜਾਂ ਜਿਹੜੇ ਪਿਸ਼ਾਬ ਨੂੰ ਰੋਕ ਕੇ ਰੱਖਦੇ ਨੇ, ਜਿਹੜੇ ਪਾਣੀ ਘੱਟ ਪੀਂਦੇ ਨੇ, ਉਹਨਾਂ ਦਾ ਯੂਰਿਕ ਐਸਿਡ ਵਧਣਾ ਸ਼ੁਰੂ ਹੋ ਜਾਂਦਾ।
ਠੀਕ ਹੈ।
ਜੇ ਯੂਰਿਕ ਐਸਿਡ ਨੂੰ ਤੁਸੀਂ ਪਰੇਸ਼ਾਨ ਹੋ ਗਏ ਹੋ, ਅੱਕ ਚੁੱਕੇ ਹੋ, ਯੂਰਿਕ ਐਸਿਡ ਠੀਕ ਹੀ ਨਹੀਂ ਹੁੰਦਾ, ਮੈਂ ਕਿਹਾ ਜੀ ਸਾਡੇ ਕੋਲੇ ਆ ਜਾਓ, ਪਹਿਲੇ ਮਹੀਨੇ ਰਿਪੋਰਟ ਕਰਾ ਕੇ ਯੂਰਿਕ ਐਸਿਡ ਬਿਲਕੁਲ ਖਤਮ ਕਰ ਦਿਆਂਗੇ।
ਥੱਕ ਚੁੱਕੇ ਨੇ ਜੀ, ਅੱਕ ਵੀ ਚੁੱਕੇ ਨੇ, ਥੱਕ ਵੀ। ਮਤਲਬ ਵਧੀਆ ਜਿਹੜਾ
ਪਹਿਲੇ ਮਹੀਨੇ ਜੀ ਯੂਰਿਕ ਐਸਿਡ ਦਾ ਤਾਂ ਮੈਂ 7 ਹੋਵੇ, 8 ਹੋਵੇ, ਪਹਿਲੇ ਮਹੀਨੇ ਰਿਜ਼ਲਟ ਦਵਾਂਗੇ। ਹਾਂਜੀ, AP electro homeopathy hospital, Ramgarh road, near Anant Vihar colony.
ਜੀ।
ਹਾਂਜੀ, ਇਹ ਪੰਜ ਟਾਈਮਿੰਗ ਹੈਗੀ ਸਾਡੀ ਫਰੂਕੀ ਸਾਹਿਬ, 5 ਵਜੇ ਤੋਂ ਲੈ ਕੇ 10 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗੇ ਆ 99151 47604, 78146 99434। ਦੋਨਾਂ ਤੇ ਕਿਸੇ ਤੇ ਵੀ ਸਾਡੇ ਨਾਲ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲਬਾਤ ਕਰਕੇ ਤੁਸੀਂ ਸਾਨੂੰ ਮਿਲ ਸਕਦੇ ਹੋ।